ਪਰ ਅੱਜ ਸ਼ਹੀਦ ਦੀ ਜਿਹੜੀ ਪਵਿੱਤਰ ਦੇਹ ਹੈ, ਉਹ ਅੱਜ ਹਰਿਦੁਆਰ 'ਚ ਰੁਲ ਰਹੀ ਹੈ। ਇਹਦਾ ਇੱਕ ਕਾਨੂੰਨ ਹੁੰਦਾ ਵੀ ਬਹੱਤਰ ਘੰਟੇ ਜੇ ਕੋਈ ਨਾ ਆਵੇ, ਉਹਦੀ ਉਹਦਾ ਉਹਦੇ ਉਹਦੀ ਲਾਸ਼ ਦੇ ਲਈ ਨਾ ਕੋਈ ਅੱਗੇ ਆਵੇ, ਤਾਂ ਉਹ ਲਾਸ਼ ਹੈ ਜਿਹੜੀ ਪੁਲਿਸ ਬਹੱਤਰ ਘੰਟਿਆਂ ਬਾਅਦ ਉਹਦਾ ਸੰਸਕਾਰ ਕਰ ਦਿੰਦੀ ਹੈ। ਇਹ ਇਹ ਰੂਲ ਹੈ ਜਿਹੜਾ, ਜੇ ਨਹੀਂ ਉਹਦੀ ਕੋਈ ਲਾਸ਼ ਪ੍ਰਾਪਤ ਕਰਨ ਆਉਂਦਾ। ਪਰ ਬੜੇ ਦੁੱਖ ਦੀ ਗੱਲ ਹੈ ਵੀ ਹੁਣ ਜੇ ਉਹਦੀ ਲਾਸ਼ ਪ੍ਰਾਪਤ ਕਰਨ ਗਿਆ ਤਾਂ ਸਾਡੇ ਪੱਲੇ ਪੱਲੇ ਕੀ ਰਹਿਣਾ ਹੈ? ਸਾਧ ਸੰਗਤ ਜੀ, ਦੇਖੋ, ਖ਼ਾੜਕੂਵਾਦ ਦੇ ਸਮੇਂ 'ਚ ਵੀ ਸਿੰਘਾਂ ਦੀਆਂ ਲੋਕਾਂ ਨੇ ਲਾਸ਼ਾਂ ਲੈਤੀਆਂ ਨੇ ਪੁਲਿਸ ਦੇ ਥਾਣੇ ਘੇਰ ਘੇਰ ਕੇ, ਹਾਲਾਂਕਿ ਉਦੋਂ ਗੋਲੀ ਚਲਾਉਂਦੀ ਸੀ ਪੁਲਿਸ। ਪਰ ਅੱਜ ਅਸੀਂ ਬਹੁਤ ਇਹ ਚੁਰਾਸੀ ਕਹਿੰਦੇ ਆ ਵੀ ਚੁਰਾਸੀ ਤੋਂ ਬਾਅਦ ਸਾਡੇ ਆਗੂ ਕਹਿੰਦੇ ਚੜ੍ਹਦੀ ਕਲਾ 'ਚ ਵਗ ਗਏ ਅਸੀਂ, ਪਰ ਅੱਜ ਅਸੀਂ ਸਾਰੇ ਮਾੜੇ ਦੌਰ 'ਚ ਵਗ ਗਈ ਸਾਡੀ ਕੌਮ। ਅੱਜ ਇੱਕ ਲਾਸ਼ ਲੈਣ ਲਈ ਆਮ ਸਮਾਂ, ਹੁਣ ਆਮ ਨੂੰ ਤਾਂ ਨਹੀਂ ਦੇ ਸਕਦੇ ਉਹ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਪੰਜਾਬ ਵਾਸੀਓ, ਅੱਜ ਮੈਂ ਬੜੇ ਦੁਖੀ ਮਨ ਨਾਲ ਦੁੱਖ ਭਰੀ ਜਿਹੜੀ ਖਬਰ ਆ ਉਹ ਆਪਣਾ ਸਾਂਝੀ ਕਰ ਰਿਹਾ ਕਿ ਜੋ ਪਿਛਲੇ ਦਿਨੀ ਉੱਤਰਾਖੰਡ ਦੇ ਵਿੱਚ ਇੱਕ ਸਰਕਾਰ ਨਾਲ ਮਿਲੇ ਹੋਏ ਦੁਸ਼ਟ ਸਾਧ ਨੂੰ ਸੋਧਾ ਲੱਗਿਆ ਸੀ। ਜਦੋਂ ਸੋਧਾ ਲੱਗਿਆ ਸੀ ਉਦੋਂ ਅਸੀਂ ਨੇ ਬੜੀਆਂ ਪੋਸਟਾਂ ਪਾਈਆਂ, ਬੜੇ ਖੌਰੂ ਪਾਇਆ ਔਰ ਉਹਨਾਂ ਦੇ ਉਹਨਾਂ ਦੀਆਂ ਫੋਟੋਆਂ ਵੀ ਵਾਇਰਲ ਕੀਤੀਆਂ। ਵੱਡੇ ਵੱਡੇ ਪੰਥਕ ਜਥੇਬੰਦੀਆਂ ਨੇ, ਪੰਥਕ ਆਗੂਆਂ ਨੇ, ਮੈਂ ਦੇਖਿਆ ਵੀ ਉਹਨਾਂ ਨੇ ਫੋਟੋਆਂ ਵਾਇਰਲ ਕੀਤੀਆਂ ਵੀ ਆਹ ਬੱਲੇ ਉਹ ਯੋਧੇ ਉਹ ਫਲਾਣਾ। ਪਰ ਹੁਣ ਆ ਪਿਛਲੇ ਦਿਨੀ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਆਪਦੇ ਸਾਥੀ ਦਾ ਜਿਹੜਾ ਬਦਲਾ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਰਾਹੀਂ ਲੈਤਾ। ਉਹ ਝੂਠਾ ਕਿਵੇਂ ਆ? ਦੇਖੋ ਵੀ ਜਿਹੜੇ ਮੋਟਰਸਾਈਕਲ ਤੇ ਉਹਨਾਂ ਨੇ ਵਾਰਦਾਤ ਕੀਤੀ ਸੀ, ਕਦੇ ਦੋਸ਼ੀ ਉਹਨੂੰ ਮੋਟਰਸਾਈਕਲ ਨੂੰ ਲੈ ਕੇ ਹਮੇਸ਼ਾ ਉੱਤੇ ਹੀ ਫਿਰੂਗਾ? ਫਿਰ ਤਾਂ ਉਦਾਂ ਹੀ ਫੜੇ ਜਾਂਦੇ ਦੋ ਚਾਰ ਦਿਨਾਂ ਬਾਅਦ। ਇਹ ਉਹ ਫੜੇ ਬਹੁਤ ਦੇਰ ਬਾਅਦ ਗਏ ਸਿੰਘ ਨੇ, ਪਰ ਉੱਥੇ ਪੁਲਿਸ ਨੇ ਸ਼ੋਅ ਕੀਤਾ ਵੀ ਉਸੇ ਮੋਟਰਸਾਈਕਲ ਤੇ ਉਹ ਜਾ ਰਹੇ ਤੇ ਹਰਿਦੁਆਰ ਤੋਂ ਰਾਤ ਨੂੰ ਪੁਲਿਸ ਨੇ ਨਾਕਾ ਲਾਇਆ ਤੇ ਉਹ ਸਾਰੀ ਸਟੋਰੀ ਤੁਹਾਨੂੰ ਪਤਾ ਹੈ ਵੀ ਉਹਨਾਂ ਨੂੰ ਉੱਥੇ ਸ਼ਹੀਦ ਕਰਤਾ ਅਮਰਜੀਤ ਨੂੰ। ਪਰ ਸਾਡੇ ਪੰਥ ਲਈ, ਸਾਡੀ ਕੌਮ ਲਈ ਬਹੁਤ ਦੁੱਖ ਦੀ ਔਰ ਨਿਰਾਸ਼ਾ ਭਰੀ ਇਹ ਖਬਰ ਹੈ ਕਿ ਅੱਜ ਉਸ ਮਹਾਨ ਸ਼ਹੀਦ ਦਾ ਭਾਈ ਅਮਰਜੀਤ ਸਿੰਘ ਨੰਗਲੀ, ਜਿਹਦਾ ਪਿੰਡ ਅੰਮ੍ਰਿਤਸਰ ਦੇ ਤੇ ਉੱਤਰਾਖੰਡ ਦੇ ਵਿੱਚ ਆ, ਅੱਜ ਉਹਦੀ ਜਿਹੜੀ ਲਾਸ਼ ਹੈ ਉਹ ਹਰਿਦੁਆਰ ਦੇ ਹਸਪੀਟਲ ਦੇ ਵਿੱਚ ਰੁਲ ਰਹੀ ਹੈ। ਕੋਈ ਪੰਥਕ ਆਗੂ, ਕੋਈ ਪੰਥਕ ਜਥੇਬੰਦੀ, ਕੋਈ ਉਹਦਾ ਪਰਿਵਾਰ ਵਿਚਾਰੇ ਡਰੇ ਹੋਏ ਨੇ, ਕੋਈ ਉਹਦੀ ਲਾਸ਼ ਲੈਣ ਲਈ ਅੱਗੇ ਨਹੀਂ ਆ ਰਿਹਾ। ਦੇਖੋ ਫਿਰ ਅਸੀਂ ਕਿਹੜੇ ਕਿਹੜੇ ਖਾਲਿਸਤਾਨ ਬਣਾਵਾਂਗੇ, ਅਸੀਂ ਕਿਹੜੀ ਆਜ਼ਾਦੀ ਲਵਾਂਗੇ ਯਾਰ? ਅੱਜ ਮੈਂ ਪਹਿਲਾਂ ਵੀ ਕਹਿਣਾ ਵੀ ਕਈ ਵਾਰੀ ਮੈਂ ਪੋਸਟ ਪਾਈ ਹੈ ਵੀ ਸਾਡੀ ਕੌਮ ਅੱਜ ਸਭ ਤੋਂ ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੈ, ਅੱਜ ਬਿਲਕੁਲ ਗਿਰਾਵਟ 'ਚ। ਅੱਜ ਇਹ ਸਿੱਖ ਲੀਡਰਾਂ ਦੇ ਕਾਰਨ, ਪਰ ਮੈਂ ਇਹ ਤੇ ਆਖਾਂਗੇ ਸਭ ਤੋਂ ਵੱਡਾ ਦੋਸ਼ ਪ੍ਰਕਾਸ਼ ਬਾਦਲ ਦਾ ਤੇ ਉਹਦੇ ਬਾਦਲ ਦਲ ਦਾ, ਉਦੋਂ ਬਾਅਦ ਦੂਜੇ ਛੋਟੇ ਪੰਥਕ ਦਲਾਂ ਦੀਆਂ ਕਾਰਵਾਈਆਂ ਕਾਰਨ ਅੱਜ ਸਿੱਖ ਨਿਰਾਸ਼ ਹੋ ਗਏ। ਅੱਜ ਦੇਖੋ ਉਹਦੇ ਹਜ਼ਾਰਾਂ ਦਾ ਤਾਂ ਇਕੱਠ ਹੋਇਆ ਉੱਤਰਾਖੰਡ ਦੇ ਵਿੱਚ ਉਹਦੇ ਖਿਲਾਫ ਸਾਧ ਦੇ, ਇੰਨਾ ਵੱਡੀਆਂ ਵੱਡਾ ਵੱਡਾ ਇਕੱਠ ਹੋਇਆ ਉੱਥੇ ਵੀ ਇਹਨੂੰ ਤੁਰੰਤ ਖਾਲੀ ਕਰ ਦਿੱਤਾ। ਉਸ ਤੋਂ ਪ੍ਰੇਰਿਤ ਹੋ ਕੇ ਉਹ ਨੌਜਵਾਨਾਂ ਨੇ ਉਸ ਦਾ
ਸੋਧਾ ਲਾਤਾ, ਸੋਧੇ ਦੇ ਅਸੀਂ ਬੜੇ ਸਪੋਰਟਰ ਹਾਂ, ਪਰ ਅੱਜ ਉਹਦੀ ਲਾਸ਼ ਦੇ ਲਈ ਕੋਈ ਪੰਥਕ ਜਥੇਬੰਦੀ, ਕੋਈ ਸ਼ਹੀਦਾਂ ਦੇ ਨਾਂ ਨੂੰ ਵੇਚਣ ਵਾਲੇ ਆ ਜਥੇਬੰਦੀਆਂ ਬੜੀਆਂ ਨੇ ਪੰਜਾਬ ਦੇ ਵਿੱਚ, ਜਿਹੜੀਆਂ ਨੇ ਹਮੇਸ਼ਾ ਸ਼ਹੀਦਾਂ ਦੇ ਨਾਂ ਤੇ ਰਾਜਨੀਤੀ ਕੀਤੀ ਹੈ, ਸ਼ਹੀਦਾਂ ਦੇ ਖੂਨ ਨੂੰ ਚਿੱਠੀਆਂ ਦੇ ਰੂਪ ਵਿੱਚ ਵੇਚਿਆ। ਅੱਜ ਉਹ ਪਤਾ ਨਹੀਂ ਕਿੱਥੇ ਮਸਰੂਫ ਨੇ, ਕਿੱਥੇ ਗਾਇਬ ਨੇ। ਅੱਜ ਉਸ ਸ਼ਹੀਦ ਦਾ ਉੱਥੇ ਭਾਈ ਹਰਿਦੁਆਰ ਦੇ ਵਿੱਚ ਰੁਲ ਰਿਹਾ ਉਹਨੂੰ, ਕਿਉਂਕਿ ਲੀਡਰਾਂ ਨੂੰ ਤਾਂ ਸਾਰੀਆਂ ਖੁੱਲ੍ਹਾਂ ਹੁੰਦੀਆਂ, ਜੇ ਕੋਈ ਆਮ ਸਿੱਖ ਜਾਣਗੇ ਉਹਨਾਂ ਨੂੰ ਫੜ ਕੇ ਅੰਦਰ ਦੇ ਦੇਣਗੇ, ਇਹੀ ਡਰ ਹੈ। ਉੱਤਰਾਖੰਡ ਚੋਂ ਨਹੀਂ ਆਇਆ ਕੋਈ, ਅੰਮ੍ਰਿਤਸਰ ਦੇ ਵਿੱਚੋਂ ਨਹੀਂ ਆਇਆ, ਬੜੀਆਂ ਜਥੇਬੰਦੀਆਂ ਹੋਈਆਂ ਬਣੀਆਂ ਹੋਈਆਂ ਨੇ, ਬੜੇ ਫੰਡ ਇਕੱਠੇ ਕਰਦੇ ਨੇ ਸ਼ਹੀਦਾਂ ਦੇ ਨਾਂ ਤੇ, ਬੜੀਆਂ ਚਿੱਠੀਆਂ ਵੇਚੀਆਂ ਜਾਂਦੀਆਂ ਨੇ। ਅੱਜ ਅੱਜ ਉਹਨਾਂ ਨੂੰ ਬੇਨਤੀ ਆ ਵੀ ਭਰਾਵੋ ਵੇਚ ਲਓ ਜੋ ਕਰਨਾ ਹੈ, ਸ਼ਹੀਦਾਂ ਦਾ ਨਾਂ ਵੇਚੋ, ਪਰ ਅੱਜ ਉਸ ਸ਼ਹੀਦ ਦੀ ਜਿਹੜੀ ਕੌਮ ਦੀ ਬਹੁਤ ਬਦਨਾਮੀ ਹੈ। ਫਿਰ ਆਪਾਂ ਕਹਿੰਦੇ ਵੀ ਅਸੀਂ ਆਜ਼ਾਦੀ ਲਵਾਂਗੇ, ਜੇ ਲਵਾਂਗੇ, ਨਾਅਰੇ ਸਾਡੇ ਬਹੁਤ ਵੱਡੇ ਵੱਡੇ ਨੇ, ਪਰ ਅੱਜ ਸ਼ਹੀਦ ਦੀ ਜਿਹੜੀ ਪਵਿੱਤਰ ਦੇਹ ਹੈ ਉਹ ਅੱਜ ਹਰਿਦੁਆਰ 'ਚ ਰੁਲ ਰਹੀ ਹੈ। ਇਹਦਾ ਇੱਕ ਕਾਨੂੰਨ ਹੁੰਦਾ ਵੀ ਬਹੱਤਰ ਘੰਟੇ ਜੇ ਕੋਈ ਨਾ ਆਵੇ ਉਹਦੀ ਉਹਦਾ ਉਹਦੇ ਉਹਦੀ ਲਾਸ਼ ਦੇ ਲਈ ਨਾ ਕੋਈ ਅੱਗੇ ਆਵੇ ਤਾਂ ਉਹ ਲਾਸ਼ ਹੈ ਜਿਹੜੀ ਪੁਲਿਸ ਬਹੱਤਰ ਘੰਟਿਆਂ ਬਾਅਦ ਉਹਦਾ ਸੰਸਕਾਰ ਕਰ ਦਿੰਦੀ ਹੈ। ਇਹ ਇਹ ਰੂਲ ਹੈ ਜਿਹੜਾ, ਜੇ ਨਹੀਂ ਉਹਦੀ ਕੋਈ ਲਾਸ਼ ਪ੍ਰਾਪਤ ਕਰਨ ਆਉਂਦਾ। ਪਰ ਬੜੇ ਦੁੱਖ ਦੀ ਗੱਲ ਹੈ ਵੀ ਹੁਣ ਜੇ ਉਹਦੀ ਲਾਸ਼ ਪ੍ਰਾਪਤ ਕਰਨਾ ਗਿਆ ਤਾਂ ਸਾਡੇ ਪੱਲੇ ਪੱਲੇ ਕੀ ਰਹਿਣਾ ਹੈ ਸਾਧ ਸੰਗਤ ਜੀ। ਦੇਖੋ, ਖ਼ਾੜਕੂਵਾਦ ਦੇ ਸਮੇਂ 'ਚ ਵੀ ਸਿੰਘਾਂ ਦੀਆਂ ਲੋਕਾਂ ਨੇ ਲਾਸ਼ਾਂ ਲੈਤੀਆਂ ਨੇ ਪੁਲਿਸ ਦੇ ਥਾਣੇ ਘੇਰ ਘੇਰ ਕੇ, ਹਾਲਾਂਕਿ ਉਦੋਂ ਗੋਲੀ ਚਲਾਉਂਦੀ ਸੀ ਪੁਲਿਸ। ਪਰ ਅੱਜ ਅਸੀਂ ਬਹੁਤ ਇਹ ਚੁਰਾਸੀ ਕਹਿੰਦੇ ਹਾਂ ਵੀ ਚੁਰਾਸੀ ਤੋਂ ਬਾਅਦ ਸਾਡੇ ਆਗੂ ਕਹਿੰਦੇ ਚੜ੍ਹਦੀ ਕਲਾ 'ਚ ਵਗ ਗਏ ਅਸੀਂ, ਪਰ ਅੱਜ ਅਸੀਂ ਸਾਰੇ ਮਾੜੇ ਦੌਰ 'ਚ ਵਗ ਗਈ ਸਾਡੀ ਕੌਮ। ਅੱਜ ਇੱਕ ਲਾਸ਼ ਲੈਣ ਲਈ ਆਮ ਸਮਾਂ, ਹੁਣ ਆਮ ਨੂੰ ਤਾਂ ਨਹੀਂ ਦੇ ਸਕਦੇ ਉਹ ਅੰਦਰ, ਕੋਈ ਅੱਜ ਬੋਲ ਨਹੀਂ ਰਿਹਾ। ਦੇਖੋ ਫੇਸਬੁੱਕ ਤੇ ਬਾਹਰੋਂ ਜੇ ਕੋਈ ਬੋਲਦੇ ਨੇ, ਬਾਬਾ ਠੀਕਰੀ ਵਾਲਾ ਸਿੰਘ ਆ ਜਿਹੜਾ ਸੁਰਿੰਦਰ ਸਿੰਘ ਠੀਕਰੀ ਵਾਲਾ, ਉਹ ਬਹੁਤ ਵਿਚਾਰਾ ਸਪੋਰਟ ਕਰ ਰਿਹਾ, ਉਹ ਜਿਹੇ ਸਿੰਘਾਂ ਦਾ ਧੰਨਵਾਦ। ਪਰ ਅੱਜ ਸਾਰੇ ਖੱਡਾਂ 'ਚ ਵੜੇ ਹੋਏ ਨੇ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਜਿਹੜੇ ਆਜ਼ਾਦੀ ਦੇ ਨਾਂ ਤੇ ਡਰਾਮੇ ਕਰਦੇ ਨੇ, ਅੱਗੇ ਜਾ ਕੇ ਉਹਦਾ ਸੰਸਕਾਰ ਕਰੋ, ਘੱਟੋ ਘੱਟ ਸਾਡੀ ਇੱਜ਼ਤ ਤਾਂ ਰਹੇ ਜੇ। ਸਾਧ ਸੰਗਤ ਜੀ, ਇਹ ਬੇਨਤੀ ਹੈ ਪੰਥ ਨੂੰ ਵੀ ਜਿਹੜੇ ਉਹਦੇ ਉੱਤਰਾਖੰਡ 'ਚ ਉੱਥੇ ਇਕੱਠੇ ਹੋਏ ਤੇ ਲੋਕ ਉਹਨਾਂ ਨੇ ਉਕਸਾ ਕੇ ਉਹਨਾਂ ਤੋਂ ਇਹ ਕੰਮ ਕਰਾਇਆ, ਜਾਂ ਜਿਹੜੇ ਉਹਦੇ ਖਿਲਾਫ ਪੋਸਟਾਂ ਪਾਉਂਦੇ ਤੇ ਸਾਧ ਦੇ ਵੀ ਇਹ ਜੀ ਮੱਸਾ ਰੰਗੜ ਹੈ, ਅੱਜ ਘੱਟੋ ਘੱਟ ਫਿਰ ਮੂਹਰੇ ਆਓ ਯਾਰ। ਉਦੋਂ ਤਾਂ ਤੁਸੀਂ ਉਕਸਾਉਂਦੇ ਹੋ ਵੀ ਸੋਧਾ ਲੱਗੇ, ਸੋਧੇ ਦੀ ਤਾਂ ਬੜੀ ਸਪੋਰਟ ਕਰਦੇ ਹੋ, ਪਰ ਅੱਜ ਉਹਦੀ ਲਾਸ਼ ਲੈਣ ਲਈ ਵੀ ਸਾਡੇ ਜਥੇਬੰਦੀਆਂ ਨੂੰ, ਜਿਹੜੇ ਜਥੇਬੰਦ ਨੇ ਲੋਕ, ਉਹਨਾਂ ਨੂੰ ਉੱਥੇ ਅੱਗੇ ਜਾ ਕੇ ਉਹਦੀ ਲਾਸ਼ ਲੈ ਕੇ ਉਹਦੇ ਨੇੜੇ ਦੇ ਉਹਦੇ ਪਿੰਡ ਦੇ ਲੋਕਾਂ ਨੂੰ ਜ਼ਰੂਰ ਇਹ ਬੇਨਤੀ ਹੈ ਵੀ ਹੱਥ ਬੰਨ੍ਹ ਕੇ, ਨਹੀਂ ਸਾਡੇ ਸਾਡੇ ਪੱਲੇ ਕੱਖ ਨਹੀਂ ਰਹਿਣਾ, ਬੜੀ ਬੇਇੱਜ਼ਤੀ ਹੋਊਗੀ ਵੀ ਦੇਖੋ ਇਹਨੇ ਲਾ ਤਾਂ ਦਿੱਤਾ, ਪਰ ਅੱਜ ਇਹਦੇ ਲਈ ਕੋਈ ਨੈਸ਼ਨਲ ਮੀਡੀਆ ਨੇ ਖਬਰ ਚਲਾ ਲੈਣੀ ਹੈ ਵੀ ਇਹਦੀ ਕੋਈ ਲਾਸ਼ ਲੈਣ ਨਹੀਂ ਆਇਆ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।